ਇਸ ਸਮੇਂ ਦੀ ਸਭ ਤੋਂ ਵੱਡੀ ਖਬਰ ਆ ਰਹੀ ਆ ਕਮਲ ਕੌਰ ਦੇ ਨਾਲ ਜੁੜੀ ਹੋਈ। ਪਿਛਲੇ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਛਾਈ ਹੋਈ ਆ ਕਮਲ ਕੌਰ ਕਿ ਉਸ ਦਾ ਕਤਲ ਹੋ ਗਿਆ, ਪਰ ਹੁਣ ਇੱਕ ਹੋਰ ਹੀ ਖਬਰ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਿੰਦੇ ਆ ਕਿ ਕਮਲ ਕੌਰ ਲਾਈਵ ਆਈ ਆ ਤੇ ਉਹ ਸੋਸ਼ਲ ਮੀਡੀਆ ਤੇ ਗੱਲ ਆਖ ਰਹੀ ਆ ਕਿ ਜਿਹੜਾ ਕੁਝ ਉਸ ਦੇ ਨਾਲ ਹੋਇਆ ਏ ਉਹ ਸਭ ਝੂਠ ਆ ਤੇ ਉਸ ਦੀਆਂ ਲੋਕ ਅਫਵਾਹਾਂ ਫੈਲਾ ਰਹੇ ਆ ਕਿ ਉਹ ਹੁਣ ਇਸ ਦੁਨੀਆ ਤੇ ਨਹੀਂ ਰਹੀ, ਪਰ ਅਜਿਹਾ ਕੁਝ ਨਹੀਂ ਹੋਇਆ। ਉਸਨੇ ਕਿਹਾ ਕਿ ਉਸ ਦਾ ਫੋਨ ਬੰਦ ਸੀ, ਜਦੋਂ ਇਸਨੇ ਨੈਟ ਔਨ ਕੀਤਾ ਤੇ ਉਸ ਤੋਂ ਬਾਅਦ ਪਤਾ ਲੱਗਾ ਕਿ ਲੋਕ ਉਸ ਦੇ ਮਰਨ ਦੀਆਂ ਅਫਵਾਹਾਂ ਫੈਲਾ ਰਹੇ ਆ। ਇਹ ਅਸੀਂ ਨਹੀਂ ਕਹਿ ਰਹੇ, ਕਮਲ ਕੌਰ ਖੁਦ ਸੋਸ਼ਲ ਮੀਡੀਆ ਦੀ ਜਿਹੜੀ ਉਸ ਦੀ ਇੰਸਟਾਗ੍ਰਾਮ ਆਈਡੀ ਆ ਉਸ ਦੇ ਉੱਤੇ ਲਾਈਵ ਆ ਕੇ ਉਸਨੇ ਇਹ ਗੱਲਾਂ ਆਖੀਆਂ ਤੇ ਉਸਨੇ ਕਿਹਾ ਕਿ ਲੋਕ ਤਰ੍ਹਾਂ ਤਰ੍ਹਾਂ ਦੀਆਂ ਅਫਵਾਹਾਂ ਫੈਲਾ ਰਹੇ ਆ। ਇਹ ਸਭ ਵੇਖ ਕੇ ਉਹ ਵੀ ਹੈਰਾਨ ਹੋ ਗਈ। ਉਹ ਸਿਰਫ ਹਸਪਤਾਲ ਦੇ ਵਿੱਚ ਐਡਮਿਟ ਸੀ ਤੇ ਉਸ ਨੂੰ ਕੁਝ ਨਹੀਂ ਹੋਇਆ। ਤੁਹਾਨੂੰ ਦੱਸ ਦਿੰਦੇ ਆ ਕਿ ਇਹ ਸਾਰਾ ਕੁਝ ਜਦੋਂ ਕਮਲ ਕੌਰ ਲਾਈਵ ਆਈ ਹੈ, ਇਸ ਤੋਂ ਪਹਿਲਾਂ ਅੰਮ੍ਰਿਤਪਾਲ ਸਿੰਘ ਮਹਿਰੋਂ ਬਾਰੇ ਖਬਰਾਂ ਜਿਹੜੀਆਂ ਆਈਆਂ ਕਿ ਉਸਦੇ ਦੋ ਸਾਥੀ ਗ੍ਰਿਫਤਾਰ ਹੋ ਗਏ ਆ ਤੇ ਉਸਦੇ ਉਹ ਆਪ ਖੁਦ UAE ਟੱਪ ਗਿਆ ਏ। ਬਠਿੰਡੇ ਦੀ ਪੁਲਿਸ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਕਹੀ ਗਈ ਆ ਕਿ ਉਸ ਨੂੰ ਜਿਹੜਾ ਉੱਥੇ ਪੁੱਛੋ ਆ, ਉਸਦੇ ਜਿਹੜਾ ਕੈਂਟ ਏਰੀਆ ਉਸਦੇ ਵਿੱਚ ਗੱਡੀ ਦੇ ਵਿੱਚ ਉਸ ਨੂੰ ਜਿਹੜਾ ਕਮਰ ਕੱਸੇ ਦੇ ਨਾਲ ਮਾਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਉਸ ਦੀ ਜਿਹੜੀ ਮ੍ਰਿਤਕ ਦੇਹ ਆ ਉਹ ਜਿਹੜਾ ਉੱਥੇ ਹਸਪਤਾਲ ਆ, ਏਮਸ ਹਸਪਤਾਲ ਆ, ਉਸ ਦੀ ਪਾਰਕਿੰਗ ਦੇ ਵਿੱਚ ਗੱਡੀ ਦੇ ਵਿੱਚ ਪਈ ਮਿਲੀ ਆ ਤੇ ਉਸ ਨੂੰ ਉਹ ਥੋੜੀ ਥੋੜੀ ਜਿਹੜੀ ਉਹ ਖਰਾਬ ਵੀ ਹੋ ਰਹੀ ਸੀ ਜਿਹੜੀ ਉਸ ਦੀ ਮ੍ਰਿਤਕ ਦੇਹ ਆ, ਕਿਉਂਕਿ 3 ਦਿਨ ਹੋ ਗਏ ਸੀ। ਪਰ ਜਦੋਂ ਕਮਲ ਕੌਰ ਨੇ ਇਹ ਗੱਲ ਆਖੀ ਤੇ ਉਸ ਤੋਂ ਬਾਅਦ ਲੋਕ ਭੰਬਲ ਭੂਸੇ ਦੇ ਵਿੱਚ ਪੈ ਗਏ ਕਿ ਇਹ ਆਖਰ ਹੋਇਆ ਕੀ ਆ, ਇਸਨੇ ਕਿਉਂ ਐਡਾ ਵੱਡਾ ਡਰਾਮਾ ਕੀਤਾ ਕਿ ਉਹ ਹੁਣ ਦੁਨੀਆ ਦੇ ਵਿੱਚ ਨਹੀਂ ਰਹੀ। ਪਰ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਉਸ ਦੀ ਪਿਛਲੀ ਵੀਡੀਓ ਆ ਤੇ ਹੁਣ ਕਿਸੇ ਨੇ ਚੱਕ ਕੇ ਉਸ ਨੂੰ ਇੰਸਟਾਗ੍ਰਾਮ ਦੇ ਉੱਤੇ ਅਪਲੋਡ ਕਰ ਦਿੱਤਾ, ਕਿਉਂਕਿ ਉਹ ਡਰਾਮੇ ਕਰਦੀ ਆ ਪਹਿਲਾਂ ਵੀ, ਇਸ ਕਰਕੇ ਲੋਕ ਸਮਝਦੇ ਆ ਕਿ ਖਣੀ ਉਹ ਹੁਣ ਦੀ ਵੀਡੀਓ ਹੈ, ਉਸ ਦੀ ਪੁਰਾਣੀ ਵੀਡੀਓ।